ਹਾਂ, ਕੁਝ ਦੋਸਤ ਹੁੰਦੇ ਨੇ ਚੱਪਲਾਂ ਵਰਗੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਮੈਂ ਤੁਹਾਡੇ ਨਾਲ ਇੱਕ ਵਿਚਾਰ ਜਿਹੜੀ ਕਰਨ ਲੱਗਿਆ, ਉਹ ਉਹ ਨਾ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਨਾ ਮਤਲਬ ਸਾਨੂੰ ਦਿਖਦੀ ਹੈ, ਦਿਸਦੀ ਹੈ ਉਹ। ਜ਼ਰੂਰੀ ਨਹੀਂ ਹੈ ਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਦੋਸਤ ਹੋਣ, ਕੁਝ ਕੁ ਲੋਕਾਂ ਨੂੰ ਇਸ ਤਰ੍ਹਾਂ ਦੇ ਦੋਸਤ ਮਿਲਦੇ ਆ। ਬਾਕੀ ਜਿਵੇਂ ਜਿਵੇਂ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਜਾਊਂਗਾ ਨਾ, ਤੁਸੀਂ ਵੀ ਧਿਆਨ ਦੇ ਵਿੱਚ ਕਰਦੇ ਜਾਣਾ ਹੈ ਕਿ ਵੈਸੇ ਲੋੜ ਵੀ ਨਹੀਂ ਮੈਨੂੰ ਕਹਿਣ ਦੀ, ਕਿਉਂਕਿ ਤੁਸੀਂ ਨਾ ਆਪਣੇ ਆਪ ਤੁਹਾਡੇ ਧਿਆਨ ਦੇ ਵਿੱਚ ਉਹ ਦੋਸਤ ਆਉਂਦੇ ਜਾਣਗੇ ਜਿਹੜੇ ਇਸ ਤਰ੍ਹਾਂ ਦੇ ਅਗਰ ਤੁਹਾਨੂੰ ਕਦੇ ਮਿਲੇ ਹੋਏ ਤਾਂ। ਇਹਨਾਂ ਦੋਸਤ ਦੋਸਤਾਂ ਦੀ ਜਿਹੜੀ ਕਿਸਮ ਅੱਜ ਅਸੀਂ ਡਿਸਕਸ ਕਰਨ ਲੱਗੇ ਹਾਂ ਨਾ, ਇਹ ਪਹਿਲਾਂ ਵੀ ਮੈਂ ਇੱਕ ਵੀਡੀਓ ਦੇ ਵਿੱਚ ਡਿਸਕਸ ਕੀਤੀ ਹੋਈ ਹੈ ਕਿ ਤਿੰਨ ਕਿਸਮਾਂ ਹੁੰਦੀਆਂ, ਜਾਂ ਹੋ ਸਕਦਾ ਅਗਲੀ ਵੀਡੀਓ 'ਚ ਕਿਸੇ 'ਚ ਆਉਣ। ਉਹਨਾਂ ਤਿੰਨਾਂ ਤੋਂ ਅਲੱਗ ਕਿਸਮ ਹੈ ਇਹ, ਇਹ ਬਿਲਕੁਲ ਡਿਫਰੈਂਟ ਕਿਸਮ ਹੁੰਦੀ ਹੈ। ਇਹ ਉਹ ਉਹ ਕਿਸਮ ਹੁੰਦੀ ਹੈ ਜਿਹਨੂੰ ਆਪਾਂ ਤੁਸੀਂ ਨਾ ਜਦੋਂ ਵੀ ਕਿਤੇ ਆਪਣੀ ਜ਼ਿੰਦਗੀ 'ਚ ਹੁਣ ਐਡ ਕਰੋਗੇ ਨਾ, ਤਾਂ ਦੋਸਤਾਂ ਦੀ ਇਹ ਕਿਸਮ ਐਡ ਕਰ ਲਿਓ। ਇਹਦਾ ਆਪਾਂ ਕੋਡਿੰਗ ਰੱਖਾਂਗੇ, ਕੋਡ ਨੇਮ ਰੱਖਾਂਗੇ ਸੀ ਪੀ ਐਲ। ਸੀ ਪੀ ਐਲ ਮਤਲਬ ਬਸ ਚੱਪਲ ਵਰਗੇ। ਸੋ ਤੁਸੀਂ ਵੀ ਇਹ ਕੋਡ ਧਿਆਨ 'ਚ ਰੱਖਣਾ ਜਦੋਂ ਵੀ ਇੱਕ ਦੂਜੇ ਨਾਲ ਦੋਸਤਾਂ ਨਾਲ ਗੱਲ ਕਰਨੀ, ਆਪਣੇ ਖਾਸ ਦੋਸਤਾਂ ਨਾਲ, ਤੁਹਾਨੂੰ ਦੱਸ ਦੇਣਾ ਕਿ ਸੀ ਪੀ ਐਲ ਹੈ ਇਹ ਮੇਰਾ ਦੋਸਤ। ਸੀ ਪੀ ਐਲ ਯਾਨੀ ਚੱਪਲਾਂ ਵਰਗੇ ਦੋਸਤ। ਸੋ ਮਤਲਬ ਇਹ ਇਹ ਹੁਣ ਗੱਲ ਕੀ ਹੈ, ਇਹਦਾ ਮਤਲਬ ਕੀ ਹੈ ਕਿ ਇਹ ਦੋਸਤ ਜਿਹੜੇ ਉਹ ਚੱਪਲਾਂ ਵਰਗੇ ਕਿਉਂ ਹੁੰਦੇ ਆ? ਤੁਸੀਂ ਨਾ ਕਦੇ ਵੀ ਜਦੋਂ ਬਰਸਾਤ ਹੁੰਦੀ ਹੈ ਜਾਂ ਵੈਸੇ ਹੁੰਦਾ ਨਾ ਕਿਤੇ ਗਾਰਾ ਵਗੈਰਾ ਹੋਇਆ ਹੁੰਦਾ, ਜਾਂ ਬਰਸਾਤ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਚੱਪਲ ਪਾਈ ਹੋਵੇ, ਦੇਖੋ ਜੇ ਤਾਂ ਤੁਸੀਂ ਸ਼ੂਜ਼ ਪਾਏ ਹੋਏ ਆ ਤਾਂ ਅਲੱਗ ਗੱਲ ਹੈ, ਪਰ ਜਦੋਂ ਚੱਪਲ ਪਾਈ ਹੁੰਦੀ ਹੈ ਤੇ ਚਿੱਟਾ ਤੁਹਾਡੇ ਪਾਇਆ ਹੋਵੇ ਸੂਟ, ਉਧਰੋਂ ਪੈ ਜੇ ਮੀਂਹ, ਤੇ ਹੁਣ ਤੁਸੀਂ ਜਾ ਰਹੇ ਹੋ ਤਾਂ ਚੱਪਲਾਂ ਵਾਂਗੂ ਸਾਥ ਤਾਂ ਤੁਹਾਡਾ ਦੇਣਗੇ ਇਹ ਦੋਸਤ, ਪਰ ਪਿੱਛੋਂ ਜਿਹੜਾ ਤੁਹਾਡਾ ਹਾਲ ਕਰਨਗੇ ਨਾ, ਕਿੰਨਾ ਲਬੇੜਨਗੇ ਤੁਹਾਨੂੰ, ਕਿੰਨਾ ਤੁਹਾਡੇ ਤੇ ਚਿੱਕੜ ਸੁੱਟਣਗੇ, ਤੁਸੀਂ ਖੁਦ ਵੀ ਅਹਿਸਾਸ ਨਹੀਂ ਕਰ ਸਕਦੇ। ਤੇ ਤੁਹਾਨੂੰ ਇਹ ਪਤਾ ਪਹਿਲਾਂ ਲੱਗਦਾ ਵੀ ਨਹੀਂ, ਤੁਹਾਨੂੰ ਇਹ ਪਤਾ ਉਦੋਂ ਲੱਗਦਾ ਜਦੋਂ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਹੋ ਤੇ ਉੱਥੋਂ ਜਾ ਕੇ ਜਦੋਂ ਪਿੱਛੇ ਮੁੜ ਕੇ ਦੇਖਦੇ ਹੋ, ਜਾਂ ਤੁਹਾਨੂੰ ਕੋਈ ਆਵਾਜ਼ ਦੇ ਕੇ ਪਿੱਛੋਂ ਦੱਸਦਾ ਕਿ ਆਹ ਭਾਈ ਆਹ ਆਹ ਜਿਹੜੇ ਤੇਰੀਆਂ ਚੱਪਲਾਂ ਹੈ ਨਾ, ਇਹ ਤੇਰੇ ਪਿੱਛੇ ਚਿੱਕੜ ਸੁੱਟਦੀਆਂ ਜਾ ਰਹੀਆਂ। ਤੇ ਜੇ ਸਾਡਾ ਅੰਨ੍ਹਾ ਵਿਸ਼ਵਾਸ ਹੋਵੇ, ਅਸੀਂ ਫਿਰ ਵੀ ਭਰੋਸਾ ਨਹੀਂ ਕਰਦੇ। ਫਿਰ ਅਸੀਂ ਦੇਖਦੇ ਹਾਂ ਮੰਜ਼ਿਲ ਤੇ ਪਹੁੰਚ ਗਏ, ਫਿਰ ਅਸੀਂ ਦੇਖਦੇ ਹਾਂ ਅਸੀਂ ਇੰਨਾ ਮੰਜ਼ਿਲ ਤੇ ਲੇਟ ਕਿਉਂ ਹੋ ਕੇ ਜਾਂਦੇ ਹਾਂ, ਕਿਉਂਕਿ ਉਹ ਕਦੇ ਹਲਕਾ ਜਿਹਾ ਪੈਰ ਚੋਂ ਸਲਿੱਪ ਕਰ ਜਾਂਦੀ ਸੀ ਤੇ ਕਦੇ ਕਦੇ ਉਹ ਮਤਲਬ ਸਾਨੂੰ ਲਬੇੜਦੀ ਜਾਂਦੀ ਸੀ। ਤੇ ਕੁਛ ਕੁਛ ਲੋਕ ਉਹ ਜਦੋਂ ਚਿੱਕੜ ਸੁੱਟਦੀਆਂ ਸਾਡੇ ਪਿੱਛੇ ਨਾ, ਪਿੱਛੇ ਪਿੱਛੇ ਚੱਪਲ ਦੋਸਤ ਉਹ ਚਿੱਕੜ ਸੁੱਟਦੇ ਆ, ਉਹਦੇ ਨਾਲ ਸਾਨੂੰ ਕੁਛ ਜਿਹੜੇ ਜ਼ਿੰਦਗੀ ਦੇ ਵਿੱਚ ਅਸੀਂ ਕਾਮਯਾਬੀਆਂ ਲੈਣੀ ਹੁੰਦੀ ਹੈ, ਛੋਟੇ ਛੋਟੇ ਸਾਡੇ ਟਾਰਗੇਟਸ ਹੁੰਦੇ ਆ, ਜਾਂ ਜਿਨ੍ਹਾਂ ਲੋਕਾਂ ਨੇ ਨਵਿਆਂ ਨੇ ਸਾਡੇ ਨਾਲ ਜੁੜਨਾ ਹੁੰਦਾ, ਕਿਉਂਕਿ ਉਹ ਚੁੱ ਚਿੱਕੜ ਸੁੱਟਦੇ ਜਾ ਰਹੇ ਆ ਸਾਡੇ ਤੇ, ਤਾਂ ਹੋ ਸਕਦਾ ਉੱਥੇ ਸਾਡੇ ਭਰੋਸੇ 'ਚ ਕਿਤੇ ਨਾ ਕਿਤੇ ਫਰਕ ਪੈਂਦਾ। ਸੋ ਮੈਂ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਪੂਰੀ ਤਰ੍ਹਾਂ ਦੇ ਨਾਲ ਕਿ ਚੱਪਲਾਂ ਵਰਗੇ ਜਿਹੜੇ ਦੋਸਤ ਹੋਣ, ਉਹਨਾਂ ਨੂੰ ਜਿਹੜਾ ਤੁਸੀਂ ਰੱਖਣਾ ਜ਼ਰੂਰ ਹੈ ਨਾਲ, ਬਿਲਕੁਲ ਰੱਖਣਾ ਨਾਲ ਤੇ ਉਹ ਚਲਾਉਣਾ ਵੀ ਹੈ ਨਾਲ, ਪਰ ਇਸ ਚੀਜ਼ ਤੋਂ ਬਚ ਕੇ ਚੱਲਣਾ ਹੈ ਕਿ ਜਦੋਂ ਬਾਰਿਸ਼ ਦੇ ਮੌ- ਮੌਕੇ, ਦੇਖੋ ਦੋਸਤਾਂ ਨੂੰ ਰੱਖੋ, ਸਾਰਿਆਂ ਨੂੰ ਰੱਖੋ। ਮੈਂ ਮੈਂ ਅਹ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਮੈਂ ਕਦੇ ਵੀ ਇਹ ਨਹੀਂ ਚਾਹੁੰਦਾ ਕਿ ਦੋਸਤਾਂ ਦੇ ਵਿੱਚ ਆਪਸੀ ਫਰਕ ਪਵੇ ਜਾਂ ਕੈਟੇਗਰਾਈਜ਼ ਕੀਤਾ ਜਾਵੇ, ਪਰ ਇਹ ਇੱਕ ਜ਼ਿੰਦਗੀ ਦੀ ਸੱਚਾਈ ਹੈ ਜਿਹੜੀ ਸਾਨੂੰ ਡਿਸਕਸ ਕਰਨੀ ਪੈਣੀ ਹੈ। ਤਾਂ ਉਹਦੇ ਵਿੱਚ ਜਿਹੜੀ ਤੁਸੀਂ ਮੇਨ ਗੱਲ ਧਿਆਨ ਰੱਖਣੀ ਹੈ, ਉਹ ਇਹ ਰੱਖਣੀ ਹੈ ਕਿ ਦੋਸਤਾਂ ਦੀਆਂ ਕਿਸਮਾਂ ਅਗਰ ਸਾਨੂੰ ਪਹਿਲਾਂ ਪਤਾ ਹੋਣ, ਕੌਣ ਕਿਸ ਤਰ੍ਹਾਂ ਨਾਲ ਕੰਮ ਆਊਗਾ ਸਾਡੇ, ਤਾਂ ਸਾਨੂੰ ਜਿਹੜਾ ਨਾ ਜ਼ਿੰਦਗੀ ਦੇ ਵਿੱਚ ਧੋਖੇ ਨਹੀਂ ਮਿਲਦੇ। ਸੋ ਇਹ ਜਿਹੜੀ ਸੀ ਪੀ ਐਲ ਕੈਟੇਗਰੀ ਹੈ, ਇਹਨੂੰ ਆਪਾਂ ਨੇ ਇਸ ਤਰ੍ਹਾਂ ਨਾਲ ਰੱਖਣਾ ਹੈ ਕਿ ਬਾਰਿਸ਼ ਦੇ ਟਾਈਮ ਦੇ ਵਿੱਚ ਜਦੋਂ, ਕਹਿਣ ਦਾ ਮਤਲਬ ਕਿ ਜਦੋਂ ਔਖਾ ਸਮਾਂ ਹੋਵੇ ਜਾਂ ਜਦੋਂ ਸਾਨੂੰ ਕੋਈ ਪਲਾਨਿੰਗ ਕਰਨੀ ਹੋਵੇ ਢੰਗ ਨਾਲ, ਬੜੇ ਅਸੀਂ ਅਹ, ਕਾਮਯਾਬੀ ਵੱਲ ਨੂੰ ਜਾਣਾ ਹੋਵੇ, ਤਾਂ ਉਦੋਂ ਇਹਨਾਂ ਦਾ ਧਿਆਨ ਰੱਖਣਾ ਹੈ ਤੇ ਇਹਨਾਂ ਤੇ ਗੌਰ ਰੱਖਣੀ ਹੈ ਕਿ ਇਹ ਤੁਹਾਡੇ ਚਿੱਟੇ ਸੂਟ ਤੇ ਛਿੱਟੇ, ਤੁਹਾਡੇ ਚਿੱਟੇ ਸੂਟ ਤੇ ਚਿੱਕੜ ਸੁੱਟਦੇ ਹੋਏ ਤਾਂ ਨਹੀਂ ਜਾ ਰਹੇ ਹੈ ਇਹ ਚੱਪਲਾਂ ਵਰਗੇ ਦੋਸਤ ਤੁਹਾਡੇ। ਸੋ ਕਾਮਯਾਬੀ ਵੱਲ ਜਾਂਦੇ ਹੋਏ ਨਾ ਤੁਹਾਨੂੰ ਬਹੁਤ ਜ਼ਿਆਦਾ, ਮਤਲਬ ਮੈਂ ਫਿਰ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੰਦੇ ਖਰਾਬ ਹੁੰਦੇ ਆ, ਪਰ ਬਹੁਤ ਲੋਕ ਜਦੋਂ ਕਾਮਯਾਬੀ ਵੱਲ ਨੂੰ ਅਪ- ਉੱਪਰ ਵੱਲ ਨੂੰ ਬੰਦਾ ਜਾ ਰਿਹਾ ਹੁੰਦਾ ਨਾ, ਤਾਂ ਉਹਨੂੰ ਪਤਾ ਵੀ ਨਹੀਂ ਲੱਗਦਾ ਕਿ ਉਹਦੇ ਕਿੰਨੇ ਦੋਸਤ ਬਣਦੇ ਜਾ ਰਹੇ ਆ, ਤੇ ਉਹਨਾਂ ਉਹਨਾਂ ਦੋਸਤਾਂ ਦੇ ਵਿੱਚੋਂ ਬਹੁਤ ਦੋਸਤਾਂ ਨੂੰ ਉਹਨੇ ਆਪ ਵੀ ਨਹੀਂ ਚੁਣਿਆ ਹੁੰਦਾ, ਆਪਣੇ ਆਪ ਬਣਦੇ ਜਾਂਦੇ ਹੁੰਦੇ ਆ। ਤਾਂ ਉਹਨਾਂ ਦੇ ਵਿੱਚ ਇਹ ਚੱਪਲਾਂ ਵਰਗੇ ਦੋਸਤ ਵੀ ਐਡ ਹੋ ਜਾਂਦੇ ਆ, ਜਿਹੜੇ ਕਿ ਕਿਤੇ ਨਾ ਕਿਤੇ ਜਾ ਕੇ ਸਾਡੇ ਨਾਲ ਫਰਕ ਪਾਉਂਦੇ ਆ। ਨਾ ਅਦਰਵਾਈਜ਼ ਤਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ। ਹੁਣ ਅਹ, ਜਿਵੇਂ ਇਹ ਦੋਸਤ ਮੰਨ ਲਓ ਹੁੰਦੇ ਕੀ ਆ, ਮੰਨ ਲਓ ਛੋਟੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ, ਅਹ, ਤੁਹਾਡਾ ਹੀ ਕੋਈ ਜਿਹੜਾ ਤੁਹਾਡਾ ਕੋਈ ਜਾਣਕਾਰ ਹੈ ਜਾਂ ਬਹੁਤ ਵਧੀਆ ਜਾਣਕਾਰ ਹੈ, ਉਹਦੇ ਕੋਲ ਬੈਠ ਕੇ ਵੀ ਇਹ ਗੱਲ ਗੱਲਾਂ ਕਹਿਣ ਲੱਗ ਜਾਣਗੇ ਤੁਹਾਡੇ ਬਾਰੇ ਚ ਕਿ ਨਹੀਂ ਜੀ ਨਹੀਂ, ਉਹ ਉਹ ਤਾਂ ਐਵੇਂ ਆ ਜੀ। ਜਾਂ ਜਿਵੇਂ ਮੰਨ ਲਓ ਵੀ ਨ- ਮੰਨ ਲਓ ਕੋਈ ਉਹਨਾਂ ਨੇ ਤੁਹਾਡੇ ਆਪਣੇ ਆਪਣਾ ਬੰਦਾ ਤੁਹਾਡਾ ਕੋਈ ਜਿਹੜਾ ਤੁਹਾਡਾ ਬਹੁਤ ਖਾਸ ਹੈ, ਜਾਣਕਾਰ ਹੈ, ਜਿਹਦੇ ਨਾਲ ਤੁਹਾਡਾ ਲੈਣ ਦੇਣ ਹੈ ਜਾਂ ਜਿਹਦੇ ਨਾਲ ਜਿਹਤੋਂ ਤੁਸੀਂ ਕੋਈ ਕੰਮ ਕਰਾਉਂਦੇ ਹੋ, ਅਗਰ ਉਹ ਦੋਸਤ ਵੀ ਸੇਮ ਉਸੇ ਬੰਦੇ ਤੋਂ ਕੰਮ ਕਰਾਉਣ ਲੱਗ ਜਾਊਗਾ, ਤਾਂ ਉੱਥੇ ਜਾ ਕੇ ਉਹ ਆਪਣੇ ਆਪ ਨੂੰ ਤਾਂ ਵੱਡਾ ਬਣਾ ਕੇ ਦਿਖਾਉਣ ਲੱਗ ਜਾਊਗਾ ਜਾਂ ਆਪਣੇ ਆ ਆਪਣੇ ਬੈਨੀਫਿਟ ਲੈਣ ਲਈ ਅਲੱਗ ਤੌਰ ਤੇ ਤੁਹਾਡੇ ਬਾਰੇ ਚ ਗੱਲਾਂ ਉੱਥੇ ਕਰਨ ਲੱਗ ਜਾਊਗਾ, ਤਾਂ ਕਿ ਉਹ ਉਸ ਚੀਜ਼ ਤੋਂ ਬੈਨੀਫਿਟ। ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਜਿਹੜਾ ਬੰਦਾ ਮਿਲਾਇਆ, ਉਹ ਉਸੇ ਬੰਦੇ ਨੇ ਤਾਂ ਮਿਲਾਇਆ। ਫਿਰ ਉੱਥੇ ਗੱਲਾਂ ਕਿਹੋ ਜਿਹੀਆਂ ਹੋਣਗੀਆਂ ਵੀ ਨਹੀਂ ਜੀ ਨਹੀਂ, ਇਹ ਤੁਸੀਂ ਪੈਸਾ ਸਭ ਤੋਂ ਘੱਟ ਲੈ ਲਓ, ਉਹ ਤਾਂ ਅਮੀਰ ਬੰਦਾ ਹੈ ਜੀ, ਉਹ ਤਾਂ ਫਲਾਣਾ ਬੰਦਾ ਹੈ ਜੀ, ਉਹ ਤਾਂ ਇੰਨੇ ਜੋਗਾ ਹੈਗਾ ਜੀ, ਮੈਂ ਇੰਨੇ ਜੋਗਾ ਹੈ ਨਹੀਂ ਜੀ। ਜਾਂ ਕਿਤੇ ਨਾ ਕਿਤੇ ਜਾ ਕੇ ਲੋਕ ਜਦੋਂ ਵੀ ਉਹਨਾਂ ਨੂੰ ਲੱਗਦਾ ਕਿ ਤੁਹਾਡੀ ਕਮਜ਼ੋਰੀ ਕੋਈ ਪੁੱਛਣੀ ਹੈ, ਤਾਂ ਉੱਥੇ ਉਹ ਇੱਕਦਮ ਇਹਨਾਂ ਗੱਲਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਦੋਸਤ ਨੂੰ ਤੁਹਾਨੂੰ ਮਿਲਾਇਆ ਨਾ, ਉਹ ਅਸੀਂ ਤਾਂ ਮਿਲਾਇਆ, ਸਾਡੇ ਦੋਸਤਾਂ ਨੇ ਤਾਂ ਮਿਲਾਇਆ। ਸੋ ਇਸ ਕਰਕੇ ਉਹਨਾਂ ਨੂੰ ਦੋਸਤੀ ਦਾ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੇ ਸਿਰਫ ਤੁਹਾਡੇ ਤੋਂ ਬੈਨੀਫਿਟ ਲੈਣੇ ਹੁੰਦੇ ਆ ਤੇ ਬੈਨੀਫਿਟ ਲੈ ਕੇ ਸਾਈਡ ਤੇ ਹੋ ਜਾਣਾ ਹੁੰਦਾ। ਸੋ ਸਾਨੂੰ ਮੈਨੂੰ ਲੱਗਦੀ ਹੈ ਕਿ ਇਹੋ ਜਿਹੇ ਦੋਸਤਾਂ ਤੋਂ ਜ਼ਰੂਰ ਬਚਣਾ ਚਾਹੀਦਾ ਜਿਹੜੇ ਚੱਪਲਾਂ ਵਰਗੇ ਹੋਣ, ਪਰ ਇੱਕ ਧਿਆਨ ਰੱਖਣਾ, ਛੱਡਣਾ ਕਿਸੇ ਨੂੰ ਨਹੀਂ ਹੈ, ਨਾਲ ਲੈ ਕੇ ਚੱਲਣਾ, ਪਛਾਣ ਸਾਨੂੰ ਹੋਣੀ ਚਾਹੀਦੀ ਹੈ ਤਾਂ ਕਿ ਅਸੀਂ ਉਹ 'ਤੇ ਉਨਾ ਕੁ ਭਰੋਸਾ ਕਰੀਏ ਜਿੰਨਾ ਕੁ ਉਹ ਕਰਨ ਦੇ ਯੋਗ ਹੋਣ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।